ਆਮ ਆਦਮੀ ਪਾਰਟੀ ਦੇ ਵਲੰਟੀਅਰ ਗੋਪੀ ਚੋਹਲਾ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਬਿਲਕੁਲ, ਇਸ ਸਮੇਂ ਦੀ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਬੀਤੇ ਦਿਨੀ ਗੋਪੀ ਚੋਹਲਾ ਦੇ ਫਾਟਕਾਂ ਦੇ ਉੱਪਰ ਗੋਲੀਆਂ ਮਾਰ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਉੱਥੇ ਹੀ ਹੁਣ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ। ਐਫ ਆਈ ਆਰ ਜਿਹੜੀ ਦਰਜ ਹੋਈ ਹੈ, ਉਹ ਮਾਤਾ ਦੇ ਬਿਆਨਾਂ ਦੇ ਉੱਪਰ ਐਫ ਆਈ ਆਰ ਸਾਹਮਣੇ ਆਈ ਹੈ। ਜੀ ਬਿਲਕੁਲ, ਇਸ ਸਮੇਂ ਦੀ ਵੱਡੀ ਖਬਰ ਹੈ ਤੁਹਾਡੇ ਸਾਂਝੀ ਕਰ ਰਿਹਾ, ਆਮ ਆਦਮੀ ਪਾਰਟੀ ਦੇ ਵਰਕਰ ਗੋਪੀ ਚੋਹਲਾ, ਗੁਰਪ੍ਰੀਤ ਸਿੰਘ ਗੋਪੀ, ਜਿਸ ਦਾ ਕਿ ਬੀਤੇ ਦਿਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਵਿਫਟ ਗੱਡੀ ਦੇ ਵਿੱਚ ਜਦੋਂ ਇੱਕ ਤਰੀਕ ਭੁਗਤਣ ਜਾ ਰਿਹਾ ਸੀਗਾ, ਉਸੇ ਸਮੇਂ ਫਾਟਕ ਬੰਦ ਹੁੰਦਾ ਹੈ ਤੇ ਫਾਟਕ ਬੰਦ ਹੁੰਦਿਆਂ ਸਾਰ ਹੀ ਉਸ ਦੇ ਉੱਪਰ ਦੋ ਅਣਪਛਾਤੇ ਦੇ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਇਸੇ ਦੇ ਚੱਲਦੇ ਹੁਣ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਪੰਜ ਅਣਪਛਾਤੇ ਦੇ ਉੱਪਰ ਐਫ ਆਈ ਆਰ ਦਰਜ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਨਾਮ ਜਗਦੀਪ ਸਿੰਘ ਜੱਗੂ, ਜੋ ਕਿ ਪਹਿਲਾਂ ਤੋਂ ਹੀ ਜੇਲ੍ਹ ਦੇ ਵਿੱਚ ਹੈ। ਉਸ ਤੋਂ ਬਾਅਦ ਜਗਦੀਪ ਸਿੰਘ ਜੱਗੂ ਤੇ ਉਸਦੇ ਪਿਤਾ ਦੇ ਉੱਪਰ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਵੱਲੋਂ ਮਾਮਲਾ ਦਰਜ ਹੋ ਗਿਆ ਹੈ, ਐਫ ਆਈ ਆਰ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਗੁਰਪ੍ਰੀਤ ਚੋਹਲਾ ਦੇ ਮਾਤਾ ਜੀ ਵੱਲੋਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਜਿਹੜੀ ਹੈ ਦਰਜ ਹੋਈ ਹੈ। ਉਸ ਤੋਂ ਇਲਾਵਾ ਹੋਰ ਤਿੰਨ ਨਾਮ ਵੀ ਸਾਹਮਣੇ ਆਏ ਜਿਨ੍ਹਾਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਗਿਆ ਹੈ। ਸੋ ਆਮ ਆਦਮੀ ਪਾਰਟੀ ਦਾ ਵਰਕਰ ਜਿਸ ਦੇ ਉੱਪਰ ਬੀਤੇ ਦਿਨੀ ਇਹ ਮਾਮਲਾ ਦਰਜ ਹੁੰਦਾ ਹੈ। ਹਾਲਾਂਕਿ ਪਰਿਵਾਰ ਦੇ ਹਾਲਾਤ ਦੇਖੇ ਨਹੀਂ ਸੀਗੇ ਜਦੋਂ ਕੱਲ ਸਾਡੇ ਕੋਲ ਬੀਤੇ ਦਿਨੀ ਇਹ ਫੁਟੇਜ ਸਾਹਮਣੇ ਆਈ ਹੈ। ਫਤਿਹਾਬਾਦ ਦੇ ਫਾਟਕ ਜਦੋਂ ਬੰਦ ਹੁੰਦੇ ਨੇ, ਉਸੇ ਸਮੇਂ ਅ, ਫਾਟਕ ਬੰਦ ਦੇ ਸਮੇਂ ਕੁਝ ਅਣਪਛਾਤੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਸੋ ਉੱਥੇ ਹੀ ਹੁਣ ਜਿਹੜੇ ਜਿਹੜੇ ਨਾਮ ਸਾਹਮਣੇ ਆਏ, ਗੋਪੀ ਦੇ ਮਾਤਾ ਦੇ ਬਿਆਨਾਂ ਦੇ ਉੱਪਰ ਪੰਜਾਬ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਸਾਹਮਣੇ ਆਈ ਹੈ। ਇਹ ਕਾਰਵਾਈ ਜਿਹੜੀ ਹੁਣ ਹੋਈ ਹੈ ਕਿ ਐਫ ਆਈ ਆਰ ਜਿਹੜੀ ਉਹ ਦਰਜ ਹੋ ਗਈ ਹੈ ਤੇ ਐਫ ਆਈ ਆਰ ਦਰਜ ਜਿਹੜੀ ਹੋਈ ਹੈ ਉਹ ਪੰਜ ਅਣਪਛਾਤਿਆਂ ਦੀ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਅ, ਦੋ ਨਾਮ ਜਿਹੜੇ ਸਾਹਮਣੇ ਨੇ, ਇੱਕ ਹੈ ਜਗਦੀਪ ਜੱਗੂ, ਜਿਹੜਾ ਕਿ ਪਹਿਲਾਂ ਤੋਂ ਹੀ ਆਖਿਰਕਾਰ ਉਹ ਜੇਲ੍ਹ ਦੇ ਵਿੱਚ ਸੀਗਾ, ਤੇ ਜਗਦੀਪ ਜੱਗੂ ਦੇ ਪਿਤਾ, ਇਹਨਾਂ ਦੋਨਾਂ ਤੇ ਜਿਹੜੀ ਮਾਮਲਾ ਜਿਹੜਾ ਅ, ਦਰਜ ਹੋਇਆ। ਹੁਣ ਦਰਅਸਲ ਗੱਲ ਇਹ ਸਾਹਮਣੇ ਆਈ ਕਿ ਆਖਿਰਕਾਰ ਜਗਦੀਪ ਜੱਗੂ ਜਾਂ ਫਿਰ ਗੋਪੀ ਚਾਹਲ ਦੇ ਵਿੱਚ ਕਿਹੜੀ ਐਸੀ ਖਾਰ ਸੀਗੀ ਕਿ ਆਖਿਰਕਾਰ ਐਡਾ ਵੱਡਾ ਕਦਮ ਚੁੱਕਣਾ ਪਿਆ ਤੇ ਕੀ ਇਹ ਗੱਲ ਸੱਚ ਹੋਏਗੀ? ਹਾਲਾਂਕਿ ਪੰਜਾਬ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਕਰੇਗੀ, ਪੂਰੀ ਖਬਰ ਜੋ ਹੋਏਗੀ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਲੇਕਿਨ ਇਸ ਸਮੇਂ ਦੀ ਇਹ ਵੱਡੀ ਖਬਰ ਹੈ, ਵੱਡੀ ਅਪਡੇਟ ਹੈ ਕਿ ਗੋਪੀ ਚੋਹਲਾ ਦੇ ਮਾਮਲੇ ਵਿੱਚ ਹੁਣ ਐਫ ਆਈ ਆਰ ਦਰਜ ਜਿਹੜੀ ਹੈ ਉਹ ਹੋ ਗਈ ਹੈ, ਸਾਹਮਣੇ ਆਈ ਹੈ। ਜੀ ਬਿਲਕੁਲ, ਇਸ ਸਮੇਂ ਦੀ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਬੀਤੇ ਦਿਨੀ ਗੋਪੀ ਚੋਹਲਾ ਦੇ ਫਾਟਕਾਂ ਦੇ ਉੱਪਰ ਗੋਲੀਆਂ ਮਾਰ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਉੱਥੇ ਹੀ ਹੁਣ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ। ਐਫ ਆਈ ਆਰ ਜਿਹੜੀ ਦਰਜ ਹੋਈ ਹੈ ਉਹ ਮਾਤਾ ਦੇ ਬਿਆਨਾਂ ਦੇ ਉੱਪਰ ਐਫ ਆਈ ਆਰ ਸਾਹਮਣੇ ਆਈ ਹੈ। ਜੀ ਬਿਲਕੁਲ, ਇਸ ਸਮੇਂ ਦੀ ਵੱਡੀ ਖਬਰ ਹੈ ਤੁਹਾਡੇ ਸਾਂਝੀ ਕਰ ਰਿਹਾ, ਆਮ ਆਦਮੀ ਪਾਰਟੀ ਦੇ ਵਰਕਰ ਗੋਪੀ ਚੋਹਲਾ, ਗੁਰਪ੍ਰੀਤ ਸਿੰਘ ਗੋਪੀ, ਜਿਸ ਦਾ ਕਿ ਬੀਤੇ ਦਿਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਵਿਫਟ ਗੱਡੀ ਦੇ ਵਿੱਚ ਜਦੋਂ ਇੱਕ ਤਰੀਕ ਭੁਗਤਣ ਜਾ ਰਿਹਾ ਸੀਗਾ, ਉਸੇ ਸਮੇਂ ਫਾਟਕ ਬੰਦ ਹੁੰਦਾ ਹੈ ਤੇ ਫਾਟਕ ਬੰਦ ਹੁੰਦਿਆਂ ਸਾਰ ਹੀ ਉਸ ਦੇ ਉੱਪਰ ਦੋ ਅਣਪਛਾਤੇ ਦੇ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਇਸੇ ਦੇ ਚੱਲਦੇ ਹੁਣ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਪੰਜ ਅਣਪਛਾਤੇ ਦੇ ਉੱਪਰ ਐਫ ਆਈ ਆਰ ਦਰਜ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਨਾਮ ਜਗਦੀਪ ਸਿੰਘ ਜੱਗੂ, ਜੋ ਕਿ ਪਹਿਲਾਂ ਤੋਂ ਹੀ ਜੇਲ੍ਹ ਦੇ ਵਿੱਚ, ਉਸ ਤੋਂ ਬਾਅਦ ਜਗਦੀਪ ਸਿੰਘ ਜੱਗੂ ਤੇ ਉਸਦੇ ਪਿਤਾ ਦੇ ਉੱਪਰ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਵੱਲੋਂ ਮਾਮਲਾ ਦਰਜ ਹੋ ਗਿਆ ਹੈ, ਐਫ ਆਈ ਆਰ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਗੁਰਪ੍ਰੀਤ ਚੋਲਾ ਦੇ ਮਾਤਾ ਜੀ ਵੱਲੋਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਜਿਹੜੀ ਹੈ ਦਰਜ ਹੋਈ। ਉਸ ਤੋਂ ਇਲਾਵਾ ਹੋਰ ਤਿੰਨ ਨਾਮ ਵੀ ਸਾਹਮਣੇ ਆਏ ਜਿਨ੍ਹਾਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਗਿਆ ਹੈ। ਸੋ ਆਮ ਆਦਮੀ ਪਾਰਟੀ ਦਾ ਵਰਕਰ ਜਿਸ ਦੇ ਉੱਪਰ ਬੀਤੇ ਦਿਨੀ ਇਹ ਮਾਮਲਾ ਦਰਜ ਹੁੰਦਾ ਹੈ। ਹਾਲਾਂਕਿ ਪਰਿਵਾਰ ਦੇ ਹਾਲਾਤ ਦੇਖੇ ਨਹੀਂ ਸੀਗੇ ਜਦੋਂ ਕੱਲ ਸਾਡੇ ਕੋਲ ਬੀਤੇ ਦਿਨੀ ਇਹ ਫੁਟੇਜ ਸਾਹਮਣੇ ਆਈ ਹੈ। ਫਤਿਹਾਬਾਦ ਦੇ ਫਾਟਕ ਜਦੋਂ ਬੰਦ ਹੁੰਦੇ ਨੇ, ਉਸੇ ਸਮੇਂ ਅ, ਫਾਟਕ ਬੰਦ ਦੇ ਸਮੇਂ ਕੁਝ ਅਣਪਛਾਤੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਸੋ ਉੱਥੇ ਹੀ ਹੁਣ ਜਿਹੜੇ ਜਿਹੜੇ ਨਾਮ ਸਾਹਮਣੇ